ਹਾਂ ਬਾਈ, ਕੀ ਹਾਲ ਨੇ? I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਹੋਰ ਬਾਈ, ਕਬੂਤਰ ਕਬਾਤਰ ਸੈੱਟ ਸਾਰੇ ਵੀਰਾਂ ਦੇ? ਲਓ ਬਾਈ, ਅੱਜ ਨਵੇਂ ਬੱਚੇ ਉਡਾਤੇ ਆਪਾਂ ਦੋ। ਇੱਕ ਕਾਲ ਚੀਨਾ ਫਿਰਦਾ ਤੁਹਾਡੇ ਸਾਹਮਣੇ ਤੇ ਦੂਜੇ ਦੋ ਇਕੱਠੇ ਫਿਰਦੇ ਆ। ਇਹਨਾਂ ਚੋਂ ਇੱਕ ਨਵਾਂ ਉਡਾਇਆ ਤੇ ਇੱਕ ਆਪਾਂ ਪੁਰਾਣਾ ਨਾਲ ਉਡਾਇਆ ਵਿਆ, ਰੱਤਾ ਗੁਲਾਬੀ ਕੱਛ ਵਾਲਾ। ਇਹ ਆਪਾਂ ਤਿੰਨ ਅੱਜ ਕੱਢਤੇ ਬਾਹਰ। ਆਹ ਫਿਰਦੇ ਦੋਵੇਂ ਇਕੱਠੇ ਹੋਏ ਜਿਹੜੇ ਉਡਾਏ ਆ। ਤੇ ਇੱਧਰ ਜਾ ਪਿੰਜਰੇ ਜੇ ਆਪਾਂ ਚੱਕ ਕੇ ਲਿਆਂਦੇ ਸੀ ਥੱਲੋਂ ਬੱਚੇ ਸਾਰੇ, ਇਹਨਾਂ ਨੂੰ ਖਵਾਵਾਂਗੇ ਛੋਲੇ ਬਾਈ। ਤੇ ਇੱਕ ਉਹ ਵਿੱਚ ਬੱਚਾ ਬੈਠਾ, ਇਹਨੂੰ ਬੰਨਾਂਗੇ ਆਪਾਂ ਛਤਰੀ ਤੇ। ਟਾਈਮ ਹੋ ਗਿਆ ਬਾਈ ਨੌ ਗਿਆਰਾਂ ਦਾ ਤੇ ਆਪਾਂ ਨੌ ਦਸ ਕੁ ਤੇ ਛੱਡੇ ਹੋਣੇ, ਹਜੇ ਇੱਕ ਦੋ ਮਿੰਟ ਹੀ ਹੋਏ ਆ। ਤੇ ਛਤਰੀ ਆਪਾਂ ਲਾਈ ਨੀ, ਛਤਰੀ ਲਾਈ ਸੀ ਪਹਿਲਾਂ ਬਾਈ, ਜਦੋਂ ਓਹਲਾ ਮਾਰਿਆ ਉਹ ਛਤਰੀ ਤੇ ਬਹਿ ਗਏ ਦੋਵੇਂ ਬੱਚੇ ਤੇ ਆਪਾਂ ਛਤਰੀ ਕਰਤੀ ਟੇਢੀ। ਤੇ ਆਹ ਫਿਰਦਾ ਆਪਣਾ ਕਾਲ ਚੀਨਾ ਬੱਚਾ। ਦੂਜੇ ਆਹ ਫਿਰਦੇ। ਦੇਖਦੇ ਹੁਣ ਪਹਿਲੀ ਉਡਾਈ ਆ ਬਾਈ, ਕਿੰਨਾ ਕੁ ਟਾਈਮ ਉੜਦੇ ਆ। ਤੇ ਇੱਧਰ ਹੋਰ ਕਿਸੇ ਦੇ ਉੱਡੀ ਜਾਂਦੇ ਆ ਬੱਚੇ, ਚਾਰ ਪੰਜ ਛੇ ਸੱਤ ਵਾਹਵਾ ਛੱਡੀ ਬੈਠੇ ਆ ਬਾਈ। ਤੇ ਵਿੱਚੇ ਆਪਣੇ ਫਿਰਦੇ। ਤੇ ਲਓ ਬਾਈ, ਤਿੰਨ ਬੱਚੇ ਉਡਾਏ ਸੀ ਤੇ ਦੋ ਆਪਾਂ ਹੋਰ ਚੱਕ ਲਿਆਂਦੇ। ਮੈਂ ਕਿਹਾ ਧੁੱਪ ਜੀ ਤਾਂ ਲੱਗੀ, ਆਪਾਂ ਮਾਰ ਦਈਏ ਇਹਨਾਂ ਨੂੰ ਵੀ ਓਹਲਾ। ਟਾਈਮ ਹੋਇਆ ਬਾਈ ਨੌ ਦਾ ਤੇ ਇਹਨਾਂ ਨੂੰ ਵੀ ਮਾਰਦੇ ਆਪਾਂ ਫਿਰ ਓਹਲਾ। ਲਓ ਬਾਈ, ਆਪਣੇ ਵੀ ਹੋ ਗਏ ਪੰਜ ਬੱਚੇ। ਦਿਖਾਉਂਗਾ ਤੁਹਾਨੂੰ ਇੱਕ ਇੱਕ ਕਰਕੇ। ਦੋ ਤਾਂ ਫਿਰਦੇ ਉੱਚੇ, ਤੀਜਾ ਆ ਰਿਹਾ ਮਿੱਤਰੋ, ਚੌਥਾ ਆ ਰਿਹਾ। ਤਿੰਨ ਤਾਂ ਇਕੱਠੇ ਹੋ ਗਏ ਤੇ ਚੌਥਾ ਆ ਰਿਹਾ ਤੇ ਪੰਜਵਾਂ ਬਈ, ਪੰਜਵਾਂ ਵੀ ਆ ਰਿਹਾ। ਤਿੰਨ ਆ ਫਿਰਦੇ, ਚੌਥਾ ਆ ਜਾਂਦਾ ਤੇ ਪੰਜਵਾਂ ਆ ਰਿਹਾ। ਹਾਂ ਬਈ, ਕੀ ਹਾਲ ਨੇ? ਤੇ ਮੁਰਗੇ ਮਰਗੇ ਛੱਡ ਕੇ ਆਪਾਂ ਆ ਗਏ ਕੋਠੇ ਤੇ। ਤੇ ਤਿੰਨ ਬੱਚੇ ਆਪਣੇ ਆ ਕੇ ਬਹਿ ਗਏ ਸੀ। ਇੱਕ ਤਾਂ ਦੋ ਤਾਂ ਆ ਬੈਠੇ ਮਿੱਤਰੋ ਸਾਹਮਣੇ ਤੇ ਕਾਲ ਚੀਨਾ ਬੈਠਾ ਵੱਡੀ ਛਤਰੀ ਤੇ, ਆ ਬੈਠਾ ਤੁਹਾਡੇ ਸਾਹਮਣੇ, ਆ ਪੂਛ ਦੀਂਹਦੀ ਆ। ਤੇ ਦੋ ਆਪਣੇ ਉੱਡੀ ਜਾਂਦੇ ਆ। ਆ ਫਿਰਦੇ ਇੱਕ ਤੇ ਦੂਜਾ ਆ ਰਿਹਾ।
ਤੇ ਟਾਈਮ ਹੋ ਗਿਆ ਬਾਰਾਂ ਦਾ। ਤੇ ਇਹ ਉੱਡੀ ਜਾਂਦੇ ਆਪਣੇ ਤੇ ਆ ਤਿੰਨ ਆ ਕੇ ਆਪਣੇ ਬਹਿ ਗਏ, ਚੱਲ ਕੋਈ ਚੱਕਰ ਨਹੀਂ। ਤੇ ਆ ਦੇਖਦੇ ਹੁਣ ਕਿੰਨੇ ਕੁ ਵਜੇ ਬਹਿਣਗੇ ਤੇ ਕਰਦੇ ਆ ਬਾਕੀ ਆਪਾਂ ਆਪਦਾ ਕੰਮ। ਹਾਂ ਬਾਈ, ਕੀ ਹਾਲ ਨੇ? ਬੈਠੇ ਸੀ ਵਿਹਲੇ ਤੇ ਆਪਾਂ ਬਣਾਉਣ ਲੱਗ ਗਏ ਫੀਡਰ ਕਬੂਤਰਾਂ ਵਾਸਤੇ, ਜਿਹਦੇ 'ਚ ਆਪਾਂ ਦਾਣੇ ਪਾਉਣੇ ਹੁੰਦੇ ਆ। ਲਓ ਬਾਈ, ਆਹ ਦੋ ਬਣਾ ਤਾ ਟੇਢੇ ਵਿੰਗੇ ਜਿਹੇ, ਇੱਕ ਉਹ ਨਿੱਕਾ ਬਣਾਤਾ, ਇੱਕ ਆ ਬਣਾਤਾ ਬਾਈ। ਲਓ ਬਈ, ਆ ਕਬੂਤਰੀ ਫੜ ਲਈ ਤੇ ਇਹਦੇ ਨਾਲ ਦਾ ਕਬੂਤਰ ਆਪਾਂ ਛੱਡਤਾ ਨਿੱਕੇ ਖੁੱਡੇ 'ਚ। ਇਹਦੇ 'ਚ ਆਪਣੇ ਕਬੂਤਰ ਹੀ ਕਬੂਤਰ ਬੈਠੇ ਸਾਰੇ, ਅੱਡ ਕੀਤੇ ਆ ਜਿਹੜੇ, ਤੇ ਕਬੂਤਰੀਆਂ ਆਪਾਂ ਜਾਲ 'ਚ ਤਾੜੀਆਂ ਹੋਈਆਂ। ਤੇ ਆਹ ਕਬੂਤਰੀ ਵੀ ਆਪਾਂ ਫੜ ਕੇ ਤਾੜਦੇ ਆ ਉਧਰ। ਤੇ ਇੱਧਰ ਰਹਿ ਗਈਆਂ ਜੋੜੀਆਂ ਦੋ ਕੁ, ਤੇ ਬਾਕੀ ਆ ਵੱਡੇ ਖੁੱਡੇ 'ਚ ਆਪਾਂ ਕਰਦੇ ਨੇ ਬੱਚੇ ਗੱਲੇ ਬਾਈ, ਕਿਉਂਕਿ ਖੁੱਡਾ ਵੱਡਾ ਵਧੀਆ, ਉਡਾਰੀ ਉਡੂਰੀ ਮਾਰਦੇ ਰਹਿਣਗੇ ਅੰਦਰ, ਤੇ ਆਪਾਂ ਕਰਦੇ ਨੇ ਆ ਬੱਚੇ। ਤੇ ਇਹਨੂੰ ਲੈ ਕੇ ਚੱਲਦੇ ਆ ਆਪਾਂ ਜਾਲ 'ਚ ਤੇ ਫਿਰ ਮਿਲਦੇ ਆ ਉੱਥੇ ਬਈ। ਲਓ ਬਈ, ਆ ਕੇ ਜਾਲ ਕੋਲੇ ਤੇ ਆ ਵਿਚਾਲੜ ਦਾ ਕਬੂਤਰੀਆਂ ਹੀ ਤਾੜੀਆਂ ਚਾਰ ਤੇ ਪੰਜਵੀਂ ਜੁੜ ਗਈ ਆਹ ਬਈ। ਆ ਕਬੂਤਰੀਆਂ ਕਬੂਤਰੀਆਂ ਹੋ ਗਈਆਂ ਤੇ ਇੱਧਰ ਜੋੜੀ ਤਾੜੀ ਵੀ ਹੈ। ਤੇ ਆਂਡੇ ਬਈ ਮੈਨੂੰ ਲੱਗਦਾ ਬੱਚੇ ਕੱਢ ਲਏ ਇਹਨਾਂ ਨੇ, ਦੇਖਦੇ ਆ। ਦੋ ਬੱਚੇ ਕੱਢੀ ਬੈਠੇ ਬਈ, ਦੋ ਬੱਚੇ ਕੱਢ ਲਏ ਕਬੂਤਰੀ ਨੇ। ਤੇ ਥੱਲੇ ਵੀ ਆਪਾਂ ਇੱਕ ਜੋੜੀ ਤਾੜੀ ਬੈਠੇ ਆ। ਤੇ ਚੱਲਦੇ ਆ ਬਈ ਆਪਾਂ ਕੋਠੇ ਤੇ। ਹਾਂ ਬਈ, ਤੇ ਬੱਚਿਆਂ ਨੂੰ ਖਵਾਈ ਜਾਂਦੇ ਆਪਾਂ ਛੋਲੇ, ਤਿੰਨਾਂ ਨੂੰ ਖਵਾ ਦੇ ਤੇ ਤਿੰਨ ਰਹਿ ਗਏ, ਖਵਾਉਣੇ ਆ ਇਹਨਾਂ ਨੂੰ, ਫਿਰ ਤਾੜਦੇ ਆ ਆਪਾਂ। ਲਓ ਬਈ, ਬੱਚੇ ਚੱਕ ਲਏ ਸਾਰੇ A to Z, ਤਾੜਦੇ ਆਪਾਂ ਖੁੱਡਿਆਂ 'ਚ। ਵੱਡੇ ਤਾਂ ਨਿਕਲ ਗਏ ਬਈ ਸਾਰੇ ਤੇ ਛੋਟੇ ਵੀ ਨਿਕਲ ਜਾਂਦੇ ਆ ਇੱਕ ਇੱਕ ਕਰਕੇ। ਚੱਲ ਬਈ ਤੂੰ ਵੀ ਮਾਰ ਛਾਲ। ਡਰਦੇ ਆ ਬਾਕੀ ਬਈ, ਹੱਥ ਨਾਲ ਫੜ ਕੇ ਤਾੜ ਦਿੰਦੇ ਆ। ਲਓ ਬਈ, ਬੱਚੇ ਵੀ ਛੱਡਤੇ ਸਾਰੇ। ਲਾਈਕ ਸਬਸਕ੍ਰਾਈਬ ਕਰ ਦਿਓ ਜੀ ਮਤਲਬ ਚੈਨਲ ਨੂੰ। ਮਿਲਦੇ ਆਪਾਂ ਨਵਾਂ ਵਲੌਗ ਲੈ ਕੇ। ਧੰਨਵਾਦ ਜੀ।